ਅਸੀਂ ਇਸ ਵੇਲੇ ਪੰਜਾਬ ਦੇ ਉਸ ਟਾਪੂ ਤੇ ਖੜੇ ਹਾਂ ਜਿਹੜਾ ਡਿਸਟ੍ਰਿਕਟ ਪਠਾਨਕੋਟ ਦਾ, ਇੱਕ ਬੰਨੇ ਉਝ ਦਰਿਆ ਵਾ, ਦੂਸਰੇ ਬੰਨੇ ਰਾਵੀ ਦਰਿਆ ਵਾ। ਉਹਦੇ ਵਿੱਚ ਸੱਤ ਪਿੰਡ ਨੇ। ਸੱਤਾਂ ਪਿੰਡਾਂ ਨੂੰ ਸਭ ਤੋਂ ਜਿਹੜਾ ਲਾਸਟ ਪਿੰਡ ਆ ਨਸ਼ਿਆਲ ਲਸਿਆਨ, ਉੱਥੇ ਅਸੀਂ ਆਏ ਆ।
ਲਸਿਆਣ।
ਉਹ ਗੱਲਬਾਤ ਕਰਦੇ ਆ ਭਾਈ ਸਾਹਿਬ ਨਾਲ ਵੀ ਜਿਸ ਦਿਨ ਪਾਣੀ ਆਇਆ, ਕਿਵੇਂ ਆਇਆ, ਕਦੋਂ ਇਹਨਾਂ ਨੂੰ ਪਤਾ ਲੱਗਾ। ਤੁਹਾਡਾ ਨਾਮ ਭਾਈ ਦੱਸਿਆ?
ਰਕੇਸ਼ ਕੁਮਾਰ।
ਰਕੇਸ਼ ਜੀ, ਕਿਵੇਂ ਜਦੋਂ ਪਾਣੀ ਆਉਂਦਾ, ਕਿਵੇਂ ਤੁਹਾਨੂੰ ਪਤਾ ਲੱਗਦਾ ਕਿ ਪਾਣੀ ਆ ਗਿਆ ਜਾਂ ਬਾਰਿਸ਼ਾਂ ਹੋਈ ਤਾਂ ਰਹੀਆਂ ਸੀਗੀਆਂ?
ਹਾਂ, ਬਾਰਿਸ਼ਾਂ ਹੋਣ ਡੀਆਂ ਸੀ ਤੇ ਸਾਨੂੰ ਤਾਂ ਸਵੇਰੇ ਛੇ ਵਜੇ ਨਾਲ ਪਤਾ ਲੱਗਾ ਪਾਣੀ ਦਾ।
ਅੱਛਾ।
ਜਦੋਂ ਛੇ ਵਜੇ ਉੱਠ ਕੇ ਦੇਖਿਆ ਤੇ ਪਾਣੀ ਪਿੰਡ ਦੇ ਲਾਗੇ ਆ ਚੁੱਕਿਆ ਸੀ।
ਅੱਛਾ।
ਤੇ ਪਾਣੀ ਦੀ ਸਪੀਡ ਇੰਨੀ ਕੀ ਵੀ ਸਾਨੂੰ ਕੁਝ ਵੀ ਸਾਂਭਣ ਦਾ ਮੌਕਾ ਨਹੀਂ ਲੱਗਾ।
ਅੱਛਾ।
ਸਾਡੇ ਦਾਣੇ, ਚੌਲ ਸਭ ਕੁਝ ਵਿੱਚ ਹੀ ਰਹਿ ਗਏ ਪਾਣੀ ਦੇ।
ਹੂੰ ਹੂੰ।
ਅਸੀਂ ਆਪਣਾ ਆਪ ਲੈ ਕੇ ਬੜੀ ਔਖੀ ਆਪਣੀ ਜਾਨ ਬਚਾ ਕੇ ਛੱਤਾਂ ਤੇ ਚੜ੍ਹੇ ਹਾਂ।
ਹੂੰ
ਉਹ ਵੀ ਛੱਤਾਂ ਕੁਝ ਸਾਡੇ ਪਿੰਡ ਦੀ ਏਦਾਂ ਦੀਆਂ ਮਜ਼ਬੂਤ ਆ ਜਿਹਦੇ ਉੱਪਰ ਅਸੀਂ ਰਹਿ ਸਕੇ, ਨਹੀਂ ਤੇ ਬਾਕੀ ਕੱਚੇ ਕਮਰੇ ਆ, ਉਹਦੇ ਤੇ ਅਸੀਂ ਜਾ ਨਹੀਂ ਸਕਦੇ।
ਹੂੰ ਹੂੰ
ਤੇ ਜਿੰਨੇ ਪਸ਼ੂ ਆ ਸਾਡੇ, ਬੜੇ ਔਖੀ ਤਰ੍ਹਾਂ ਨਾਲ ਇੱਕ ਪਿੰਡ ਦੇ ਵਿੱਚ ਗਲੀ ਹੈ ਸਭ ਤੋਂ ਉੱਚੀ, ਉੱਥੇ ਲਿਆਂਦੇ, ਉਹ ਵੀ ਵਿਚਾਰੇ ਚਾਰ ਦਿਨ ਪਾਣੀ 'ਚ ਖੜੇ ਤੇ।
ਪਾਣੀ 'ਚ ਖੜੇ।
ਹਾਂਜੀ।
ਤੇ ਇਹ ਜਿਹੜਾ ਭਾਈ ਸਾਹਿਬ ਪਿੰਡ ਦਾ ਪਾਣੀ ਤੁਹਾਡੇ ਉਝ ਨੇ ਮਾਰ ਕੀਤੀ ਆ ਕਿ ਜਾਂ ਰਾਵੀ ਨੇ ਮਾਰ ਕੀਤੀ ਆ?
ਇਹ ਵੀਰ ਜੀ ਸਾਡੇ ਉਝ ਨੇ ਮਾਰ ਕੀਤੀ ਹੈ।
ਹੂੰ
ਸਾਨੂੰ ਇੱਕ ਸਾਈਡ ਤੋਂ ਪੈਂਦਾ ਉਝ ਤੇ ਰਾਵੀ ਦੋ ਦਰਿਆ, ਦੂਜੇ ਪਾਸੇ ਸਾਡੇ ਪਾਕਿਸਤਾਨ ਹੈ।
ਜੀ, ਜੀ। ਹੂੰ
ਇਹ ਇੱਕ ਟਾਪੂ ਹੈ ਸੱਤਾਂ ਪਿੰਡਾਂ ਦਾ।
ਹੂੰ
ਇਹ ਸਾਡਾ ਪਠਾਨਕੋਟ ਜ- ਜ਼ਿਲ੍ਹੇ 'ਚ ਪੈਂਦੇ ਆ, ਬਾਕੀ ਛੇ ਪਿੰਡ ਜਾਂ ਪੰਜ ਪਿੰਡ ਜਿਹੜੇ ਆ ਗੁਰਦਾਸਪੁਰ ਜ਼ਿਲ੍ਹੇ 'ਚ ਪੈਂਦੇ ਆ।
ਹੂੰ ਹੂੰ ਹੂੰ।
ਹਾਂਜੀ।
ਤੇ ਇੱਥੇ ਫਿਰ ਕਿੰਨੇ ਦਿਨ ਤੁਹਾਡੇ ਨਾਲ ਕੰਟੈਕਟ ਨਹੀਂ ਹੋਇਆ ਭਾਈ ਸਾਹਿਬ? ਕਿੰਨੇ ਦਿਨ ਲੋਕ ਇੱਥੇ ਉਧਰੋਂ ਤੁਹਾਡੇ ਕੋਲ ਬੰਦਾ ਨਹੀਂ ਆਇਆ ਕੋਈ?
ਭਾਜੀ, ਇਹ ਪੰਜ ਛੇ ਦਿਨ ਜਿਹੜਾ ਵੀ ਕਨੈਕਟ ਨਹੀਂ ਹੋਇਆ ਜਾਂ ਚਾਰ ਪੰਜ ਦਿਨ ਤੋਂ ਬੇੜੀ ਨਹੀਂ ਪਈ ਜਾਂ ਕੁਛ ਵੀ ਹੈ।
ਫਿਰ ਛੇ ਦਿਨ ਇੱਥੇ?
ਹਾਂਜੀ ਹਾਂਜੀ, ਬਾਕੀ ਛੱਬੀ ਛੱਬੀ ਦੇ ਛੱਬੀ ਤਰੀਕ ਤੋਂ ਪਾਣੀ ਆਇਆ, ਪੂਰੇ ਤਿੰਨ ਦਿਨ ਤੋਂ ਪਹਿਲਾਂ ਰਾਵੀ 'ਚ ਪਾਣੀ ਬੜਾ ਸੀ ਤੇ ਤਿੰਨ ਦਿਨ ਪਹਿਲਾਂ ਬੇੜੀ ਨਹੀਂ ਪਈ ਜਾਂ ਕੁਛ ਵੀ ਹੈ, ਤੇ ਚਾਰ ਪੰਜ ਦਿਨ ਜਿਹੜਾ ਕੋਈ ਨਹੀਂ ਇੱਧਰ ਨਾ ਆਉਣ ਜਾਂ ਆਰ ਜਾਂ ਨਾ ਪਾਰ ਜਾਂ ਕੁਛ ਵੀ।
ਤੁਸੀਂ ਛੇ ਦਿਨ ਆਪਣੇ ਇਹਨਾਂ ਪਰਿਵਾਰਾਂ 'ਚ ਹੀ ਰਹੇ ਹੋ। ਹੂੰ। ਹੂੰ ਹੂੰ। ਤੇ ਜਦੋਂ ਛੇ ਦਿਨ ਤੁਸੀਂ ਇੱਥੇ ਫਸੇ ਰਹੇ ਹੋ, ਤੁਹਾਡੇ ਕੋਲ ਖਾਣ ਪੀਣ ਦਾ ਸਮਾਨ ਜਾਂ ਕੋਈ ਦਵਾਈਆਂ ਜਾਂ ਇਹੋ ਜਿਹੀ ਚੀਜ਼ ਅਵੇਲੇਬਿਲਟੀ ਸੀਗੀ, ਹੈਗੀ ਸੀ ਕੋਲ?
ਹਾਂਜੀ। ਦਵਾਈਆਂ ਦਵਾਈਆਂ ਤੋਂ ਨਹੀਂ, ਖਾਣ ਖਾਣ ਲਈ ਘਰ ਦਾ ਹੀ ਜਾਂ ਕੁਛ ਵੀ। ਉਹਦੇ ਬਾਅਦ ਪਾਣੀ ਆਇਆ ਤੇ ਸਾਰਾ ਜਿਹੜਾ।
ਚਾਰ ਦਿਨ ਦੇ ਬਾਅਦ ਚ ਜਾ ਕੇ ਫਿਰ ਹੈਲੀਕਾਪਟਰ ਤੇ ਸਮਾਨ ਆਇਆ।
ਹਾਂਜੀ ਹਾਂਜੀ।
ਚਾਰ ਦਿਨ ਬਾਅਦ ਹੈਲੀਕਾਪਟਰ, ਜਿਹੜਾ
ਹੈਲੀ
ਹਾਂਜੀ।
ਹੈਲੀਕਾਪਟਰ ਸੀਐਮ ਸਾਹਿਬ ਦੇ ਗਏ ਸੀ ਕਿ ਫੌਜ ਦਾ ਹੈਲੀਕਾਪਟਰ ਆਇਆ?
ਨਹੀਂ, ਫੌਜ ਦੇ ਹੈਲੀਕਾਪਟਰ ਆਏ।
ਫੌਜ ਦੇ ਹੈਲੀਕਾਪਟਰ ਆਇਆ।
ਹਾਂਜੀ ਜੀ।
ਅੱਛਾ।
ਬਾਕੀ ਪੰਜਾਬ ਸਰਕਾਰ ਦਾ ਕੋਈ ਨਹੀਂ ਆਇਆ, ਫੌਜ ਦੇ ਹੈਲੀਕਾਪਟਰ ਆਏ ਆ।
ਅੱਛਾ।
ਉਹਨਾਂ ਨੇ ਛੱਤਾਂ ਦੇ ਉੱਪਰ ਸਾਨੂੰ ਜਿੱਥੇ ਬੈਠੇ ਰਹੇ ਉੱਥੇ ਉਹਨਾਂ ਨੇ ਪੈਕਟ ਸੁੱਟੇ ਆ ਰਾਸ਼ਨ ਦੇ, ਬਿਸਕੁਟ, ਰਸ ਵਗੈਰਾ, ਦੁੱਧ ਤੇ ਦਵਾਈਆਂ, ਇਹ ਉਹਨਾਂ ਨੇ ਸਾਨੂੰ ਮੁਹੱਈਆ ਕਰਾਈਆਂ ਸ਼ੁਰੂ ਚ।
ਹੂੰ। ਹੂੰ। ਹੂੰ ਇਹ ਹੁਣ ਕੋਈ ਐਨ ਜੀ ਓ ਨੇ ਮੁਕੇਰੀਆਂ ਤੋਂ, ਉਹ ਇਹਨਾਂ ਦੇ ਸਿਲੰਡਰਾਂ ਦੀ ਸੇਵਾ ਕਰ ਰਹੇ ਨੇ ਤੇ ਉਹ ਸਿਲੰਡਰ ਲੈ ਕੇ ਆਏ ਨੇ, ਵੀਹ ਸਿਲੰਡਰ। ਇੱਥੇ ਪੈਂਤੀ ਦੀ ਰਿਕੁਆਇਰਮੈਂਟ ਸੀ, ਵੀਹ ਅੱਜ ਆਏ ਨੇ, ਬਾਕੀ ਪੰਦਰਾਂ ਕੱਲ੍ਹ ਆਉਣਗੇ। ਤੇ ਤੁਹਾਡੇ ਕੋਲ ਕੋਈ ਹੋਰ ਪੰਜਾਬ ਸਰਕਾਰ ਦੀ ਸਹਾਇਤਾ ਆਈ ਆ ਜਾਂ ਕੋਈ ਗੁਰਦਾਸਪੁਰ ਜਾਂ ਪਠਾਨਕੋਟ ਤੋਂ ਕੋਈ ਗਵਰਨਮੈਂਟ ਦੇ ਬੰਦੇ ਆ ਕੇ ਤੁਹਾਨੂੰ ਕੁਝ ਦੇ ਕੇ ਗਏ ਖਾਣ ਪੀਣ ਲਈ ਜਾਂ ਦਵਾਈਆਂ?
ਨਹੀਂ ਨਹੀਂ, ਸਰਕਾਰ ਵੱਲੋਂ ਕੋਈ ਬੰਦਾ ਇੱਥੇ ਦਵਾਈਆਂ, ਹਾਂ ਡਾਕਟਰ ਆਏ ਆ, ਕੱਲ ਆਏ ਸੀ ਡਾਕਟਰ, ਇਹ ਡਿਸਪੈਂਸਰੀ ਵੈਟਰਨਰੀ ਵੀ ਆਏ ਆ ਤੇ ਸਾਡੇ ਬੰਦੇ ਦੇ ਡਾਕਟਰ ਵੀ ਆਏ, ਦਵਾਈਆਂ ਦੇ ਗਏ ਦੋ ਦਿਨ।
ਹੂੰ ਹੂੰ
ਤੇ ਬਾਕੀ ਸਰਕਾਰ ਵੱਲੋਂ ਤਾਂ ਅਜੇ ਤੱਕ ਸਾਨੂੰ ਰਾਸ਼ਨ ਦੀ ਤੇ ਅਜੇ ਕੋਈ ਉਮੀਦ ਨਹੀਂ। ਹਾਂਜੀ।
ਉਸ ਤਰ੍ਹਾਂ ਤੁਹਾਨੂੰ ਜਿਹੜੇ ਸੇਵਾ ਕਰ ਰਹੇ ਆ ਸੰਗਤਾਂ ਪਿੱਛੇ, ਉਹਨਾਂ ਵੱਲੋਂ ਰਾਸ਼ਨ ਆਇਆ ਉਹਨਾਂ ਨੂੰ?
ਹਾਂਜੀ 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 ਹਾਂ, ਜਿਹੜੀਆਂ ਸੰਗਤਾਂ ਸਾਡੇ ਇੱਥੇ ਲੱਗੀਆਂ ਨੇ, ਐਨ ਜੀ ਓ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਜਿਸ ਤਰ੍ਹਾਂ ਜਿਸ ਤਰ੍ਹਾਂ ਅੱਜ ਉਹਨਾਂ ਦੀ ਦੱਸੋ। ਹੂੰ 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 ਹੂੰ
ਉਹਨਾਂ ਨੇ ਜੀ ਸਦਕਾ ਇੰਨਾ ਰਾਸ਼ਨ ਭੇਜਿਆ ਵੀ ਬਹੁਤ ਜ਼ਿਆਦਾ।
ਅੱਛਾ।
ਅਸੀਂ ਤੇ ਹੁਣ ਉਹਨਾਂ ਨੂੰ ਕਹਿੰਦੇ ਆ ਵੀ ਸਾਨੂੰ ਸਿਰਫ ਪਸ਼ੂਆਂ ਦਾ ਚਾਰਾ ਚਾਹੀਦਾ, ਜਿਹੜਾ ਸਾਡਾ ਬਰਬਾਦ ਹੋ ਚੁੱਕਿਆ ਪਸ਼ੂਆਂ ਦਾ ਚਾਰਾ ਹੋ ਗਿਆ ਜਾਂ ਤੂ- ਅਚਾਰ ਤੇ ਤੂੜੀ, ਇਹ ਦੋ ਚੀਜ਼ਾਂ ਦੀ ਸਾਡੀ ਮੰਗ ਆ ਹੁਣ।
ਅੱਛਾ। ਅੱਛਾ, ਅਚਾਰ। ਅੱਛਾ। ਉਹ ਪਿੱਛੇ ਅਚਾਰ ਤੇ ਤੂੜੀ ਹੈ ਵੀ ਇਹ ਵੱਢ ਕੇ ਉੱਥੇ ਪੱਤਣ ਦੇ, ਪਰ ਉਹ ਆਊ ਕਿਸ ਤਰ੍ਹਾਂ ਅੱਗੇ, ਬੇੜੀਆਂ ਥਰੂ ਹੀ?
ਉਹੀ ਕਿਸ਼ਤੀ ਜਿਹੜੀ ਐਨਡੀਆਰਐਫ ਦੀ ਚਲੇ ਗਈ ਆ, ਉਹਦੇ ਵਿੱਚ ਹੀ ਟੱਪੂ ਥੋੜਾ ਥੋੜਾ ਕਰਕੇ, ਤੇ ਉਹਦੇ ਨਾਲ ਟਾਈਮ ਬੜਾ ਲੱਗੇਗਾ ਤਾਂ।
ਅੱਛਾ। ਇੱਕ ਮੈਨੂੰ ਇਹ ਦੱਸੋ, ਆਹ ਛੋਟੇ ਛੋਟੇ ਬੱਚੇ ਤੁਹਾਡੇ ਨੇ, ਇਹ ਕਿਹੜਿਆਂ ਸਕੂਲਾਂ 'ਚ ਪੜ੍ਹਦੇ ਨੇ? ਤੁਹਾਡੇ ਹਰ ਪਿੰਡ 'ਚ ਸਕੂਲ ਆ ਕਿ ਜਾਂ ਇਹ ਦੀਨਾਨਗਰ ਜਾਂ ਉਧਰ ਅੱਗੇ ਜਾਂਦੇ ਆ ਕਿਤੇ?
ਨਹੀਂ ਨਹੀਂ ਸਰ, ਇਹ ਛੋਟੇ ਬੱਚੇ ਇੱਥੇ ਪਿੰਡਾਂ, ਹਰ ਪਿੰਡ 'ਚ ਸਕੂਲ ਆ ਪ੍ਰਾਇਮਰੀ, ਤੇ ਅੱਠਵੀਂ ਤੱਕ ਸਕੂਲ ਹੈ ਨਾਲ ਭਰਿਆ, ਤੇ ਬਾਕੀ ਫਿਰ ਨੌਵੀਂ ਤੇ ਦਸਵੀਂ ਕਲਾਸਾਂ ਵਾਸਤੇ ਬੱਚੇ ਜਿਹੜੇ ਆ ਇਹ ਦਰਿਆ ਟੱਪ ਕੇ ਪਾਰ ਜਾਂਦੇ ਆ।
ਅੱਛਾ। ਅੱਛਾ। ਅੱਛਾ ਅੱਛਾ ਅੱਛਾ।
ਹਾਂਜੀ।
ਤੇ ਇਹ ਜਿਹੜੇ ਉਹ ਜਦੋਂ ਬਰਸਾਤਾਂ ਆਉਂਦੀਆਂ ਨੇ, ਜਿਹੜਾ ਪੰਟੂਨ ਬ੍ਰਿਜ ਜਦੋਂ ਢੋਲਾਂ ਵਾਲਾ ਪੁਲ ਚੁੱਕ ਦਿੰਦੇ ਆ, ਫਿਰ ਟੀਚਰ ਡੇਲੀ ਆਉਂਦੇ ਆ ਕਿ ਕਦੀ ਕਦੀ ਆਉਂਦੇ ਆ?
ਹਾਂਜੀ, ਚੁੱਕ ਦਿੰਦੇ। ਨਹੀਂ ਨਹੀਂ, ਟੀਚਰ ਡੇਲੀ ਆਉਂਦੇ ਆ, ਜਿਨ੍ਹਾਂ ਦੀ ਇੱਥੇ ਡਿਊਟੀ ਲੱਗੀ ਆ ਉਹ ਡੇਲੀ ਆਉਂਦੇ ਆ।
ਅੱਛਾ।
ਹਾਂ, ਪਾਣੀ ਆ ਜਾਏ ਦਰਿਆ 'ਚ ਜਾਂ ਬਾਰਿਸ਼ ਜ਼ਿਆਦਾ ਹੋਏ ਤੇ ਫਿਰ ਤੇ ਨਹੀਂ ਆ ਸਕਦੇ, ਨਹੀਂ ਤਾਂ ਟੀਚਰ ਰੋਜ਼ਾਨਾ ਆਉਂਦੇ ਆ।
ਤੇ ਤੁਸੀਂ ਦੱਸਿਓ ਵੀ ਕੋਈ ਹਸਪਤਾਲ ਜਾਂ ਡਿਸਪੈਂਸਰੀ ਵੀ ਇਹਨਾਂ ਸੱਤਾਂ ਪਿੰਡਾਂ ਵਾਸਤੇ ਹੈਗੀ ਆ?
ਨਹੀਂ, ਵੈਟਰਨਰੀ ਡਾਕਟਰ ਹੈਗੇ ਆ ਤੇ ਡਿਸਪੈਂਸਰੀ ਹੈਗੀ ਆ ਡੰਗਰਾਂ ਦੀ।
ਇੱਥੇ ਮਤਲਬ ਪਸ਼ੂ ਡਿਸਪੈਂਸਰੀ ਹੈਗੀ ਆ, ਇਹ ਡਿਸਪੈਂਸਰੀ ਹੈ ਨਹੀਂ ਸਰਕਾਰ ਦੀ।
ਹਾਂਜੀ ਹਾਂਜੀ, ਸਰਕਾਰ ਦੀ ਨਹੀਂ।
ਕਿੰਨੀਆਂ ਸਰਕਾਰਾਂ ਬਣੀਆਂ ਤੇ ਇੱਥੇ ਆਇਆ ਕਿ ਤੁਹਾਡੇ ਦੀਨਾਨਗਰ ਦੇ ਵਿਧਾਇਕ, ਦੂਜੇ ਵਿਧਾਇਕ ਹੋਰ, ਉਹ ਉਧਰ ਤੇ ਬਹੁਤ ਗੱਲਾਂ ਕਰਦੇ ਆ, ਪਰ ਇੱਥੇ ਕੋਈ ਅਜੇ ਤੱਕ ਡਿਸਪੈਂਸਰੀ ਜਿੱਥੋਂ ਲੋਕੀ ਦਵਾਈ ਲੈ ਸਕਣ?
ਹਾਂਜੀ ਹਾਂਜੀ। ਹਾਂ,
ਜੇ ਤੁਹਾਨੂੰ ਦਵਾਈ ਦੀ ਲੋੜ ਪਵੇ ਤਾਂ ਫਿਰ ਕਿੱਥੇ ਜਾਂਦੇ ਹੋ ਦਵਾਈ ਲੈਣ?
ਦਵਾਈ ਆਪਣੇ ਇਹੋ ਲੋਕਲ ਡਾਕਟਰ ਹੈ ਇੱਥੇ ਸਾਡੇ, ਉਹ ਝੋਲਾ ਛਾਪ ਡਾਕਟਰ ਹੈ, ਬਸ ਉਹਦੇ, ਹਾਂ, ਉਹਦੇ ਸਿਰ ਤੇ ਅਸੀਂ ਬਰਸਾਤ ਇੱਥੇ ਕੱਟ ਰਹੇ ਹਾਂ।
ਜਿਹੜੇ ਆ ਝੋਲਾ ਛਾਪ ਬਣੇ ਹੁੰਦੇ ਆ, ਉਹਨਾਂ ਦੇ ਸਿਰ ਤੇ ਤੁਸੀਂ ਕੱਟ ਰਹੇ ਹੋ ਸਾਰਾ ਪਰਿਵਾਰ, ਜਿੰਨੇ ਪਰਿਵਾਰ ਨੇ। ਤੇ ਤੁਸੀਂ ਇਹ ਮੰਗ ਨਹੀਂ ਕਰਦੇ ਵੀ ਜਦੋਂ ਤੱਕ ਵੋਟਾਂ ਲੈਣ ਆਉਂਦੇ ਨੇ ਲੀਡਰ ਕਿ ਇੱਥੇ ਕੋਈ ਪੰਜਾਂ ਸੱਤਾਂ ਪਿੰਡਾਂ ਦੀ ਜਗ੍ਹਾ ਤੇ ਇੱਕ ਡਿਸਪੈਂਸਰੀ ਬਣਾ ਦਿਓ?
ਹਾਂਜੀ ਹਾਂਜੀ, ਜਦੋਂ ਕੋਈ ਮੰਤਰੀ ਆਂਦਾ ਜਾਂ ਕੋਈ ਲੀਡਰ ਆਂਦਾ, ਉਹ ਤੇ ਪੰਦਰਾਂ ਬੈੱਡਾਂ ਦਾ ਹਸਪੀਟਲ ਮਨਜ਼ੂਰ ਕਰ ਜਾਂਦਾ ਹੈ।
ਉਸਨੇ ਬਣਾ ਕੇ ਚਲੇ
ਇਹ ਮੈਂ ਕਹਿੰਦਾ ਵੀ ਪੰਦਰਾਂ ਪਿੰਡਾਂ ਦਾ ਨਹੀਂ ਵੀ ਦੇਣਾ, ਇੱਕ ਡਿਸਪੈਂਸਰੀ ਦੇ ਦੇਣ ਇੱਥੇ, ਇੱਕ ਹਸਪਤਾਲ, ਇੱਕ ਡਾਕਟਰ ਬਿਠਾਉਣ, ਇੱਕ ਨਰਸ ਬਿਠਾਉਣ, ਇੱਕ ਕੰਪਿਊਟਰ ਬਿਠਾਉਣ। ਕਿਉਂ ਜੀ?
ਨਹੀਂ, ਉਹ ਕਹਿ ਜਾਂਦੇ ਆ ਵੀ ਇੱਥੇ ਅਸੀਂ ਹਸਪੀਟਲ ਬਣਾ ਦੇਣਾ ਤੁਹਾਨੂੰ ਸੱਤਾਂ ਪ- ਪਿੰਡਾਂ ਦਾ ਇੱਕ ਹੀ ਪੰਦਰਾਂ ਬੈੱਡ ਦਾ ਹੋਏਗਾ ਹੈ, ਤੇ ਉਹ ਵੋਟਾਂ ਲੈ ਕੇ ਚੱਲ ਜਾਂਦੇ ਆ, ਨਾ ਇੱਥੇ ਬੈੱਡ ਲੱਭਦੇ ਤੇ ਨਾ ਹਸਪੀਟਲ ਲੱਭਦਾ।
ਹਾਂ। ਅੱਛਾ।
ਤੇ ਨਾ ਉਹ ਮੰਤਰੀ ਲੱਭੇ।
ਦੇਖੋ ਨਾ ਵੀ ਅਜੇ ਤੱਕ ਇਹਨਾਂ ਸੱਤਾਂ ਪਿੰਡਾਂ ਦੇ ਵਿੱਚ ਕੋਈ ਸਰਕਾਰੀ ਡਿਸਪੈਂਸਰੀ, ਕੋਈ ਸਰਕਾਰੀ ਡਾਕਟਰ ਨਹੀਂ ਆਉਂਦਾ। ਟੀਚਰ ਜ਼ਰੂਰ ਕਹਿੰਦੇ ਆਉਂਦੇ ਨੇ। ਹਰ ਪਿੰਡ 'ਚ ਸਕੂਲ ਹੈ ਜੀ ਛੋਟਾ,
ਹਾਂਜੀ, ਹਰ ਪਿੰਡ ਸਰਕਾਰੀ ਸਕੂਲ ਹੈ ਪ੍ਰਾਇਮਰੀ ਤੱਕ।
ਉੱਥੇ ਟੀਚਰ ਆ ਰਹੇ ਆ।
ਹਾਂਜੀ, ਟੀਚਰ ਆ ਰਹੇ।
ਚਲੋ ਕੋਈ ਮਹਿਕਮਾ ਤੇ ਆ ਰਿਹਾ, ਪਰ ਹੈਲਥ ਡਿਪਾਰਟਮੈਂਟ ਵਾਲਿਆਂ ਨੂੰ ਵੀ ਆਉਣਾ ਚਾਹੀਦਾ ਸੀ ਇੱਥੇ।
ਹਾਂਜੀ ਹਾਂਜੀ, ਹੈਲਥ ਵੀ ਚਾਹੀਦੀ ਹੈ।
ਆ ਹੁਣੇ ਸਾਨੂੰ ਰਾਹ ਦੇ ਵਿੱਚ ਇੱਕ ਅਹ, ਡਾਕਟਰਾਂ ਦੀ ਟੀਮ ਮਿਲੀ ਆ, ਤੁਹਾਡੇ ਪਿੰਡ ਭਰਿਆਲ ਤੋਂ ਗਈ ਵਾਪਸ।
ਹਾਂਜੀ ਹਾਂਜੀ
ਉਹ ਕਹਿੰਦੇ ਅਸੀਂ ਨਾ ਮਤਲਬ ਮੋਹਾਲੀ ਤੋਂ ਆਏ ਹੋਏ ਆ, ਮੋਹਾਲੀ ਤੋਂ।
ਹਾਂਜੀ, ਚ- ਹਾਂ, ਮੋਹਾਲੀ ਤੋਂ ਆਏ ਟੀਮ।
ਪਰ ਮੈਂ ਇਹ ਕਹਿੰਦਾ ਵੀ ਤੁਸੀਂ ਸੱਤਾਂ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਕਿਉਂ ਨਹੀਂ ਮੰਗ ਕਰਦੇ ਸਰਕਾਰ ਦੇ ਕੋਲੋਂ, ਜਦੋਂ ਤੁਹਾਡੇ ਕੋਲ ਲੀਡਰ ਆਉਂਦਾ ਉਹਨੂੰ ਫੜ ਲਓ ਉਹਨੂੰ, ਕਿ ਦੱਸ ਵੀ ਤੂੰ ਪਿਛਲੀ ਵਾਰੀ ਇਹ ਗੱਲ ਕਹਿ ਗਿਆ ਸੀ, ਕਿੱਡੀ ਕੁ ਵੱਡੀ ਗੱਲ ਹੈ ਸਰਕਾਰ ਵਾਸਤੇ ਇੱਕ ਕਮਰਾ ਪਾਉਣਾ ਸਰਕਾਰੀ ਜਗ੍ਹਾ ਤੇ।
ਹਾਂਜੀ ਹਾਂਜੀ, ਉਹ ਕੀ ਕਰੀਏ, ਹਰ ਵਾਰ ਸਰਕਾਰ ਬਦਲੀ ਹੋ ਜਾਂਦੀ ਆ, ਹਰ ਵਾਰੀ ਲੀਡਰ ਬਦਲੀ ਹੋ ਜਾਂਦੇ ਆ। ਉਹ ਦੂਜਾ ਆ ਕੇ ਬੋਲ ਦਿੰਦਾ, ਯਾਰ ਉਹਨਾਂ ਨੇ ਨਹੀਂ ਕੀਤਾ, ਮੈਂ ਆ ਗਿਆ, ਮੈਂ ਕਰਕੇ ਦੱਸੂ।
ਹੁਣ ਜਿਹੜੀਆਂ ਤੁਹਾਡੀਆਂ ਫਸਲਾਂ ਖਰਾਬ ਹੋਈਆਂ ਨੇ, ਇਹਦੇ ਵਾਸਤੇ ਤੁਸੀਂ ਮੁਆਵਜ਼ੇ ਦੀ ਮੰਗ ਕਰਦੇ ਹੋ?
ਹਾਂਜੀ, ਫਸਲਾਂ ਬਹੁਤ ਜ਼ਿਆਦਾ, ਝੋਨੇ ਦਾ ਨੁਕਸਾਨ ਹੋ ਗਿਆ, ਗੰਨਾ ਦੱਬਿਆ ਗਿਆ ਰੇਤੇ ਦੇ ਥੱਲੇ, ਮਿੱਟੀ ਥੱਲੇ ਆ ਗਿਆ।
ਹੂੰ
ਸਾਡੇ ਪਸ਼ੂਆਂ ਦੇ ਚਾਰੇ ਜਿਹੜੇ ਬਿਲਕੁਲ ਖਤਮ ਹੋ ਗਏ। ਸਾਨੂੰ ਤਾਂ ਹੁਣ ਕੋਈ ਸਹਾਰਾ ਨਹੀਂ ਅੱਗੇ।
ਤੁਸੀਂ ਕਿਸਾਨ ਜੇ, ਤੁਹਾਨੂੰ ਪਤਾ ਵਾ ਵੀ ਕਿੰਨਾ ਆਪਾਂ ਨੂੰ ਮੁਆਵਜ਼ਾ ਚਾਹੀਦਾ।
ਹਾਂਜੀ,
ਜਿਹੜੇ ਸਾਡੇ ਵਰਗੇ ਲੋਕ, ਕੋਈ ਕਹਿੰਦਾ ਵੀਹ ਹਜ਼ਾਰ, ਕੋਈ ਪੰਜਾਹ ਹਜ਼ਾਰ, ਕੋਈ ਲੱਖ, ਤੁਹਾਨੂੰ ਦੱਸੋ ਵੀ ਕਿੰਨਾ ਤੁਸੀਂ ਚਾਹੀਦਾ ਵੀ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ?
ਸਾਨੂੰ ਘੱਟ ਤੋਂ ਘੱਟ ਵੀ ਕਿੱਲੇ ਦਾ ਪੰਜਾਹ ਹਜ਼ਾਰ ਰੁਪਏ ਚਾਹੀਦਾ।
ਮਿਨੀਮਮ ਇੰਨਾ ਚਾਹੀਦਾ ਵੀ ਨਾ ਲੱਖ ਮੰਗੀਏ ਤੇ ਨਾ ਇਹ ਦਸ ਹਜ਼ਾਰ ਦੇਣ, ਵੀ ਪੰਜਾਹ ਹਜ਼ਾਰ ਰੁਪਈਆ ਹੁਣ ਤੱਕ ਖਰਚਾ ਹੋ ਚੁੱਕਾ, ਉਹਨਾਂ ਉਹਨਾਂ ਮੁਆਵਜ਼ਾ ਜਿਹੜਾ ਚਾਹੇ ਦੋਵੇਂ ਸਰਕਾਰਾਂ ਰਲ ਕੇ ਦੇਣ, ਸੈਂਟਰ ਤੇ ਪੰਜਾਬ ਰਲ ਕੇ, ਪੱਚੀ ਉਹ ਪਾ ਦੇ, ਪੱਚੀ ਉਹ ਪਾ ਦੇ, ਕਿਉਂ ਜੀ?
ਹਾਂ, ਮਿਨੀਮਮ। ਹਾਂਜੀ ਹਾਂਜੀ, ਹਾਂ, ਜਿੰਨਾ ਸਾਨੂੰ। ਹਾਂਜੀ, ਮੁਆਵਜ਼ਾ ਚਾਹੀਦਾ ਜੋ, ਹਾਂ, ਪੰਜਾਬ ਦੇ। ਹਾਂਜੀ ਹਾਂਜੀ, ਦੋਨੇ ਰਲ ਕੇ ਦੇ ਦੇਣ।
ਦੋਨੇ ਰਲ ਕੇ ਦੇ ਦੇਣ।
ਹਾਂ, ਸਾਡੇ
ਮਤਲਬ ਜੇ ਆਪਾਂ ਨੂੰ ਕਹਿਣ ਵੀ ਵੀਹ ਹਜ਼ਾਰ ਲੈ ਕੇ ਗੁਜ਼ਾਰਾ ਕਰ ਲਓ, ਕਿਸਾਨ ਨਹੀਂ ਉੱਠ ਸਕਦਾ ਕਿ ਉੱਠੂਗਾ?
ਹਾਂ, ਜਿਹੜੇ ਕਿਸ- ਕਿਸਾਨ ਨਾ ਨਾ, ਜਿਹੜੇ ਕਿਸਾਨ ਇਸ ਮੁਸੀਬਤ ਚ ਆ, ਇਹ ਤਾਂ ਦੋਨਾਂ ਸਰਕਾਰਾਂ ਨੂੰ ਚਾਹੀਦਾ ਵੀ ਰਲ ਕੇ ਇਹਦੀ ਬਾਂਹ ਫੜਨ।
ਤੇ ਜਿਹੜੀ ਹੁਣ ਇੱਥੇ ਰੇਤਾ ਪੈ ਗਈ ਆ, ਇਹ ਰੇਤਾ ਚੱਕਣ ਤੋਂ ਵੀ ਮਹਿਕਮੇ ਰੋਕਦੇ ਰਹੇ ਵੀ ਨਾ ਚੱਕੋ ਪਹਿਲਾਂ,
ਹਾਂਜੀ ਹਾਂਜੀ, ਇਹ ਤੇ ਅੱਜ ਤੱਕ ਨਹੀਂ ਉਹ ਚੁੱਕਣ ਦਿੰਦਾ।
ਤੇ ਹੁਣ ਜਿਹੜੀ ਇਹ ਹੁਣ ਮਹਿਕਮਾ ਚੁੱਕੇ ਆ ਕੇ ਫਿਰ ਕੀ ਮੰਗ ਕਰਦੇ ਹੋ? ਰੇਤਾ ਕਿੱਦਾਂ ਕੱਢਣੀ ਤੁਸੀਂ?
ਹਾਂ, ਜਿਹੜੀ ਜ਼ਮੀਨਾਂ 'ਚ ਪਿਆ ਰੇਤਾ, ਪਹਿਲੇ ਤਾਂ ਜਿਹੜੇ ਰੇਤੇ ਦੇ ਸੌਦਾਗਰ ਬਣੇ ਫਿਰਦੇ ਆ, ਇਹ ਤਾਂ ਉਹਨਾਂ ਨੂੰ ਚਾਹੀਦਾ ਪਹਿਲੇ ਆ ਕੇ ਸਾਡੀਆਂ ਪੈਲੀਆਂ 'ਚ ਰੇਤਾ ਚੁੱਕਣ, ਸਾਡੀਆਂ ਪੈਲੀਆਂ ਸਾਫ਼ ਕਰਨ ਜਾਂ ਸਾਨੂੰ ਚੁੱਕਣ ਦੇਣ ਵੀ ਆਪਣੀ ਪੈਲੀ ਸਾਫ਼ ਕਰ ਲਓ।
ਹਾਂ, ਰੇਤਾ ਚੁੱਕਣ ਜਾਂ ਤੁਹਾਨੂੰ ਚੁੱਕਣ ਦੇਣ। ਤੁਸੀਂ ਮਤਲਬ ਮੰਗ ਤਾਂ ਇਹ ਰੱਖੋ ਵੀ ਜਿਹੜੀ ਸਾਡੀ ਰੇਤਾ ਪੈਲੀ 'ਚ ਪਈ ਅਸੀਂ ਆਪ ਵੇਚਣੀ ਹੈ, ਕੁਝ ਸਾਹ ਸੌਖਾ ਹੋ ਗਿਆ ਕਿਸਾਨ ਦਾ ਯਾਰ।
ਹਾਂਜੀ ਹਾਂਜੀ ਜੀ, ਹਾਂਜੀ ਜੀ, ਕੁਝ ਨਾ ਕੁਝ ਆਮਦਨ ਦਾ ਜ਼ਰੀਆ ਬਣੇ।
ਮਤਲਬ ਫਸਲ ਮਰ ਗਈ, ਆੜ੍ਹਤੀਆਂ ਕੋਲ ਲੈ ਕੇ ਤੁਸੀਂ ਪੈਸੇ ਤੇ ਦਵਾਈਆਂ ਪਾਈਆਂ।
ਹਾਂਜੀ ਜੀ।
ਤੇ ਆਜੋ ਆਜੋ ਭੈਣ ਜੀ ਆਜੋ। ਆਹ ਹੁਣ ਸਿਲੰਡਰਾਂ ਦੀ ਸੇਵਾ ਚੱਲ ਰਹੀ ਆ, ਮੁਕੇਰੀਆਂ ਤੋਂ ਲੋਕ ਆਏ ਨੇ, ਉਹ ਆ ਕੇ ਉਹਨਾਂ ਨੇ ਸਿਲੰਡਰ ਦਿੱਤੇ ਇਹਨਾਂ ਨੂੰ। ਪਰ ਜਿਹੜਾ ਇਹਨਾਂ ਦਾ ਰਹਿਣ ਦਾ ਵਾ ਇੱਥੇ, ਮੈਂ ਕਹਿੰਦਾ ਰੱਬ ਦੇ ਆਸਰੇ ਰਹਿ ਰਹੇ ਜੇ ਲੋਕ। ਮੈਨੂੰ ਨਹੀਂ ਲੱਗਦਾ ਵੀ ਇੱਥੇ ਕੋਈ ਸਰਕਾਰ ਆਉਂਦੀ ਆ ਜਾਂ ਇੱਥੇ ਕੋਈ ਹੋਰ ਆ ਕੇ ਸੇਵਾ ਕਰਦਾ। ਆ ਜੇ ਐਨ ਜੀ ਓ ਨਾ ਆਉਣ, ਕਹਿੰਦੇ ਸੱਤ ਦਿਨ ਅਸੀਂ ਪੰਜ ਦਿਨ ਅਸੀਂ ਫਸੇ ਰਹੇ ਆ, ਉਸ ਤੋਂ ਬਾਅਦ ਕਿਤੇ ਬੇੜੀ ਪਈ ਹੈ ਤੇ ਲੋਕ ਆਏ ਨੇ, ਸਰਕਾਰ ਦਾ ਬੰਦਾ ਕਹਿੰਦੇ ਅਜੇ ਵੀ ਨਹੀਂ ਆਇਆ। ਸੋ ਸਾਡੀ ਇਹ ਸਰਕਾਰ ਨੂੰ ਅਪੀਲ ਆ ਵੀ ਜਿਵੇਂ ਇਹਨਾਂ ਨੇ ਹੁਣੇ ਹੀ ਆ ਭਾਈ ਜੀ ਨੇ ਕਿਹਾ, ਇੱਕ ਤਾਂ ਜਿਹੜੀ ਇਹਨਾਂ ਦੀ ਰੇਤਾ ਵਾ ਉਹ ਇਹਨਾਂ ਨੂੰ ਚੁੱਕਣ ਦੀ ਇਜਾਜ਼ਤ ਦਿੱਤੀ ਜਾਵੇ, ਇਹ ਰੇਤਾ ਵੇਚਣ, ਵੇਚ ਕੇ ਆਪਣਾ ਗੁਜ਼ਾਰਾ ਕਰਨ।
ਹਾਂਜੀ ਹਾਂਜੀ
ਦੂਜਾ ਪੰਜਾਹ ਹਜ਼ਾਰ ਦੀ ਇਹਨਾਂ ਡਿਮਾਂਡ ਕੀਤੀ ਹੈ, ਕੋਈ ਜ਼ਿਆਦਾ ਨਹੀਂ ਹੈਗੀ ਪੰਜਾਹ ਹਜ਼ਾਰ ਦੀ।
ਜਨਾਬ, ਇੱਥੇ ਇੱਕ ਕੱਲ ਇੱਕ ਪਟਵਾਰੀ ਪਹੁੰਚਿਆ, ਉਹ ਯਾਨੀ ਕਿ ਉਹ ਪਤਾ ਨਹੀਂ ਕਿਹੜੇ ਕੰਮ ਵਾਸਤੇ ਆਇਆ ਦਾ, ਕਿਹੜੇ ਨਹੀਂ।
ਹਾਂ, ਹੂੰ
ਉਹ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਕਿਹਦੇ ਕਮਰੇ ਲਿਖਦਾ ਫਿਰਦਾ, ਕਿਹਦੇ ਕੁਝ ਕਹਿੰਦਾ, ਕਿਹਦੇ ਦੀ ਤੂੜੀ ਹੈ ਨਹੀਂ, ਕਿਹਦਾ ਕੁਝ, ਅੱਧੇ ਕੋਲ ਲੈ ਗਿਆ, ਅੱਧੇ ਛੱਡ ਗਿਆ। ਐਵੇਂ ਬਿਨਾਂ ਮਤਲਬ ਲੋਕਾਂ ਨੂੰ ਹਰਾਸਮੈਂਟ ਕਰੀ ਜਾਣ ਡਿਆ ਜੀ।
ਹੂੰ
ਉਹਦਾ ਕ- ਇਹਨਾਂ ਨੂੰ ਮੈਂ ਸਰਕਾਰ ਨੂੰ ਇਹ ਵੀ ਹੋਣਾ ਚਾਹੀਦਾ ਵੀ ਜਿਹੜੇ ਮੁਲਾਜ਼ਮ ਭੇਜਦੇ ਸਹੀ ਤਰੀਕੇ ਨਾਲ ਸਹੀ ਤਰੀਕੇ ਨਾਲ ਕੰਮ ਕਰਨ।
ਇਹਨਾਂ ਦੀ ਮੰਗ ਆ ਵੀ ਜਿਵੇਂ ਕੋਈ ਸਰਕਾਰੀ ਅਫਸਰ ਇੱਥੇ ਮੁਆਵਜ਼ਾ ਲਿਖਣ ਆਉਂਦਾ, ਪਿੰਡ ਦੀ ਪੰਚਾਇਤ ਕੋਲ ਜਾਵੇ, ਪਿੰਡ ਦੇ ਮੋਹਤਬਰ ਬੰਦਿਆਂ ਕੋਲ ਜਾਵੇ, ਸਰਪੰਚ ਨਾਲ ਜਾਵੇ, ਹੋਰ ਜਿਹੜੀ ਪੰਚਾਇਤ ਹੈ ਇਕੱਠੇ ਹੋ ਕੇ ਜਾਣ, ਉਹ ਸਾਰਾ ਲਿਖਾਉਣ।
ਸਰਪੰਚ ਖੁਦ ਨਾਲ ਸੀ ਉਹਦੇ।
ਸੋ ਸਰਕਾਰ ਨੂੰ ਸਾਡੀ ਅਪੀਲ ਆ, ਸਰਕਾਰ ਨੂੰ ਸਾਡੀ ਅਪੀਲ ਆ ਵੀ ਇਹਨਾਂ ਨੂੰ ਸਹੀ ਮੁਆਵਜ਼ਾ, ਰੇਤਾ ਚੁੱਕਣ ਦੀ ਇਜਾਜ਼ਤ ਇਹਨਾਂ ਨੂੰ ਆਪਣੇ ਕੋਲ ਦਿੱਤੀ ਜਾਵੇ। ਧੰਨਵਾਦ ਜੀ।